ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ RANA TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ RANA TV ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਪਣੇ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਬਾਘਾ ਪੁਰਾਣਾ। ਤੇ ਅੱਜ ਬਾਈ ਆਏ ਆ ਹਰਮੀਤ ਕੋਲੇ। ਤੇ ਬਾਈ ਕੋਲੇ ਪਹਿਲਾਂ ਵੀ ਆਪਾਂ ਪ੍ਰੋਪਰ ਵੀਡੀਓ ਬਣਦੀਆਂ ਰਹਿੰਦੀਆਂ। ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਕੋਲੇ ਅੱਜ ਚਾਰ ਨਗ ਵਿਕਾਊ ਆ ਬਾਈ। ਦੋ ਨਗ ਤਾਂ ਆਹ ਤੁਸੀਂ ਦੇਖ ਹੀ ਰਹੇ ਆ ਸਕਰੀਨ ਤੇ ਵਹਿੜਾਂ ਖੜੀਆਂ ਬਾਈ, ਤੇ ਦੋ ਆਪਣੇ ਕੋਲੇ ਝੋਟੀਆਂ ਆਈਆਂ, ਉਹ ਬਾਈ ਨੇ ਸੇਲ ਕੀਤੀਆਂ ਅੱਜ। ਤੇ ਬਾਕੀ ਲੈਨੇ ਆ ਬਾਈ ਤੋਂ ਡਿਟੇਲ। ਆਈ ਬਾਈ ਹਰਮੀਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਹਰਮੀਤ, ਚਾਰ ਨਗ ਵਿਕਾਊ ਅੱਜ ਆਪਣੇ ਕੋਲ?
ਹਾਂਜੀ, ਚਾਰ ਨਗ ਵਿਕਾਊ ਹੈ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਕੀ ਡਿਟੇਲ ਆਪਣੀ ਆ? ਪਹਿਲੇ ਨਗ ਤੋਂ ਸ਼ੁਰੂ ਕਰਦੇ ਆ ਆਪਾਂ।
ਇਹ ਦੂਜਾ ਸੂਆ ਵੈੜ ਆ।
ਠੀਕ ਹੈ।
ਤੇ ਪਹਿਲਣ ਨੇ 22-23 ਕਿਲੋ ਦੁੱਧ ਦਿੱਤਾ ਜੀ।
ਠੀਕ ਹੈ, ਦੂਜੇ ਸੂਏ ਸੂਣਾ ਹੋਣਾ ਜੀ।
ਹਾਂਜੀ।
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਦਿਨ ਹਜੇ ਹਫ਼ਤਾ ਲੈ ਜੂ ਜੀ।
ਹਫ਼ਤਾ ਲੈ ਜੂ।
ਹਾਂਜੀ ਹਾਂਜੀ।
ਠੀਕ ਹੈ ਬਈ, ਹਫ਼ਤੇ ਦੀ ਕੱਚੀ ਆ। ਪ੍ਰਿੰਟ ਪ੍ਰਿੰਟ ਤੁਸੀਂ ਦੇਖੋ ਵੈੜ ਦਾ, ਪ੍ਰਿੰਟ ਪ੍ਰਿੰਟ ਬਈ ਬਹੁਤ ਸੋਹਣਾ, ਬਾ ਕਮਾਲ ਪ੍ਰਿੰਟ ਹੈ।
ਬਹੁਤ ਠੰਡੀ ਸੀਲ ਹੈ ਜਿਵੇਂ ਮਰਜ਼ੀ ਬੈਠੋ।
ਬਾਕੀ ਠੰਡੀ ਸੀਲ ਬਈ।
ਥਣ ਬਾਕੀ ਬਹੁਤ ਚੰਗਾ ਜੀ।
ਬਾਕੀ ਦੇਖੋ ਬਈ, ਕੋਈ ਨਿਆਣਾ ਨਹੀਂ ਪਾਇਆ ਬਾਈ ਨੇ, ਹੱਥ ਹੁੱਥ ਬਾਈ ਮਾਰੀ ਜਾਂਦਾ, ਜਮਾਂ ਨਹੀਂ ਵੀ ਹਿਲ ਜੁਲ ਕੀਤੀ। ਦੂਜੇ ਸੂਏ ਸੂਣਾ ਬਈ, ਹਜੇ ਹਫ਼ਤੇ ਦੀ ਕੱਚੀ ਹੈ।
ਹਾਂਜੀ ਹਾਂਜੀ ਹਾਂਜੀ।
ਬਾਕੀ ਬਿਊਟੀ ਪੱਖੋਂ ਤੁਸੀਂ ਦੇਖੋ ਬਈ, ਬਹੁਤ ਸੋਹਣੀ ਹੈ ਵੈੜ, ਚਮਕ ਵਾਲੀ ਆ, ਪੂਰੀ ਜਾਤ ਵਾਲੀ ਵੈੜ ਆ ਵੀ, ਐ ਨਹੀਂ ਕਹਿ ਸਕਦੇ ਆਪਾਂ।
ਬਾਕੀ ਚਮਕ ਵਾਲੀ ਹੈ ਪੂਰੀ ਜੀ।
ਬਾਕੀ ਹਵਾਨਾ ਵੀ ਤੁਸੀਂ ਦੇਖ ਸਕਦੇ ਆ ਬਈ, ਹਜੇ ਹਫ਼ਤੇ ਦੀ ਕੱਚੀ ਆ, ਹਫ਼ਤੇ 'ਚ ਇਹਨੇ ਹਵਾਨਾ ਹੋਰ ਤਿਆਰ ਕਰ ਜਾਣਾ ਬਾਈ। ਆ ਤੋਰ ਦੀ ਬਾਈ ਹਰਮੀਤ, ਹਜੇ ਵਾਲ ਢਿੱਲਾਂ ਬਈ ਹਵਾਨੇ ਵਿੱਚ ਹੈਗੀਆਂ, ਬਾਕੀ ਠੋਸ ਹਵਾਨੇ ਦੀ ਆ ਬਾਈ ਉਹ। ਬਾਕੀ ਤੁਸੀਂ ਵੈੜ ਦਾ ਨਾ ਬਾਡੀ ਸਟਰਕਚਰ ਦੇਖੋ ਬਾਈ, ਬਾਡੀ ਸਟਰਕਚਰ ਬਹੁਤ ਸੋਹਣਾ ਵੈੜ ਦਾ। ਹਵਾਨਾ ਹੋਣਾ ਹਜੇ ਹਫ਼ਤੇ ਦੀ ਕੱਚੀ ਆ, ਹਫ਼ਤੇ 'ਚ ਕਰਮ ਵਾਲੀ ਨੇ ਹਵਾਨਾ ਹਜੇ ਹੋਰ ਤਿਆਰ ਕਰ ਜਾਣਾ। ਬਾਕੀ ਪਿੱਠ ਪੁੜੇ ਦੀ ਵੀ ਚੰਗੀ ਆ ਬਈ ਵੈੜ, ਤੁਸੀਂ ਦੇਖ ਸਕਦੇ ਆ। ਤੇ ਬਾਕੀ ਵੇਲ ਵਾਢੀ ਤੇ ਕੱਦ ਕਾਠ ਵੈੜ ਦਾ ਚੰਗਾ ਬਈ, ਦੇਖ ਸਕਦੇ ਆ। ਤੇ ਕੰਨ ਕੁੰਨ ਮੂੰਹ ਮੱਥੇ ਦੀ ਬਿਊਟੀ ਪੱਖੋਂ ਬਈ ਕਿਤੋਂ ਨਹੀਂ ਖੁੰਝੀ ਗਈ ਵੈੜ, ਤੁਸੀਂ ਦੇਖ ਸਕਦੇ ਆ। ਦੂਜੇ ਸੂਏ ਸੂਣਾ, ਹਜੇ ਹਫ਼ਤਾ ਲੈ ਜੂਗੀ ਬਈ, ਹਫ਼ਤੇ ਦੀ ਕੱਚੀ ਆ। ਤੇ ਥਣ ਥੁਣ ਬਹੁਤ ਸੋਹਣਾ ਲੱਗਿਆ ਬਈ, ਇੱਕੋ ਜਿਹੀ ਦੂਰੀ ਤੇ ਥਣ ਲੱਗਿਆ ਵਾ ਤੇ ਮੁੱਠੀ ਮੁੱਠੀ ਦਾ ਥਣ ਲੱਗਿਆ ਬਈ, ਹੱਥੀਂ ਚਵਾਈ ਵਾਲਾ। ਦੇਖ ਸਕਦੇ ਆ ਬਈ ਤੁਸੀਂ, ਬਾਡੀ ਸਟਰਕਚਰ ਬਹੁਤ ਸੋਹਣਾ ਵੈੜ ਦਾ, ਜਾਤ ਵਾਲੀ ਵੈੜ ਆ ਬਈ। ਤੁਸੀਂ ਹਵਾਨਾ ਦੇਖੋ ਬਈ, ਤਾਂ ਤੋਂ ਗਿੱਠ ਚੌੜਾ ਆਉਂਦਾ ਹਵਾਨਾ। ਲੋ ਬਈ, ਤੁਹਾਨੂੰ ਨੇੜ ਤੋਂ ਵੀ ਦਿਖਾ ਦਿੰਦਾ। ਠੰਡੀ ਸੀਲ ਬਈ ਪੂਰੀ ਆ, ਪਹਿਲਾਂ ਬਾਈ ਨੇ ਆਪਾਂ ਨੂੰ ਦਿਖਾਈ ਦਿੱਤਾ ਥਣਾਂ ਦੇ ਹੱਥ ਫੇਰ ਕੇ, ਜਮਾਂ ਨੀ ਕੋਈ ਹਿਲਜੁਲ ਕੀਤੀ। ਥਣ ਥੁਣ ਬਹੁਤ ਸੋਹਣਾ ਬਈ, ਗੁਲਾਬੀ ਥਣ ਆ। ਤੇ ਬਾਕੀ ਤੁਸੀਂ ਆਪ ਆ ਕੇ ਤਸੱਲੀ ਕਰ ਲੈਣੀ ਆ ਬਈ ਇੱਥੇ। ਵੈੜ ਬਈ ਦੋਨੇ ਨਗ ਚੰਗੇ ਆ ਵੈੜਾਂ ਦੇ, ਬਾਕੀ ਝੋਟੀਆਂ ਵਿਖਾਵਾਂਗੇ, ਉਹ ਵੀ ਬਈ ਝੋਟੀ ਦੀਆਂ ਹੀ ਆ। ਤੇ ਹਰਮੀਤ ਬਾਈ, ਕੀ ਡਿਮਾਂਡ ਕਰਦੇ ਆ ਇਹਦੀ ਆਪਾਂ?
ਇਹਨਾਂ ਦੀ 85,000 ਹੈ ਜੀ ਡਿਮਾਂਡ।
85,000।
ਹਾਂਜੀ।
ਤੇ ਮਾਨਤਾਨ ਹੋਊ ਥੋੜਾ?
ਮਾਨ ਤਾਨ ਹੋ ਜਾਊਗਾ ਜੀ।
ਠੀਕ ਹੈ, 85,000 ਰੁਪਏ ਬਾਈ ਨੇ ਬਈ ਡਿਮਾਂਡ ਕੀਤੀ ਹੈ। ਮੌਕੇ ਤੇ ਬਾਈ ਆਂਹਦਾ ਵੀ ਆਏ ਗਏ ਦਾ ਮਾਨਤਾਨ ਕਰ ਦਾਂਗੇ। ਤੇ ਹੁਣ ਆਪਾਂ ਚੱਲਦੇ ਆਂ ਬਈ ਦੂਜੇ ਵੈੜ ਵੱਲ। ਇਹਦੀ ਬਈ ਕੀ ਡਿਟੇਲ ਆ ਹਰਮੀਤ?
ਇਹ ਵੀਰੇ ਦੂਜਾ ਸੂਆ ਵੈੜ ਆ।
ਠੀਕ ਹੈ।
ਹਾਂਜੀ, ਤੇ 10 ਦਿਨ ਰਹਿੰਦੇ ਹਜੇ ਜੀ।
ਹਜੇ 10 ਦਿਨਾਂ ਦੀ ਕੱਚੀ ਆ ਹਜੇ।
ਹਾਂਜੀ ਹਾਂਜੀ, ਫਿਕਸ ਲੈ ਲਈ ਇਹ ਵੀ।
ਪਹਿਲੇ ਸੂਏ ਮਾਲਕ ਨੇ ਕੀ ਰਿਕਾਰਡ ਦੱਸਿਆ ਬਈ ਦੁੱਧ ਦਾ?
ਇਹਦਾ 20 ਕਿਲੋ ਦਾ ਇਹਦਾ ਦੱਸਿਆ ਜੀ।
20 ਕਿਲੋ ਦਾ। ਠੀਕ ਹੈ ਬਈ, ਇਹ ਵੀ ਨਾ ਤੁਸੀਂ ਦੇਖ ਸਕਦੇ ਆ ਠੋਸ ਹਵਾਨੇ ਦੀ ਆ, ਤੇ ਬਾਕੀ ਮੂੰਹ ਮੱਥੇ ਦੀ ਵੀ ਬਹੁਤ ਸੋਹਣੀ ਹੈ ਵੈੜ।
ਹਾਂਜੀ, ਸਾਈਆਂ ਵਾਲੀਆਂ ਨੇ।
ਇਹ ਵੀ ਜਾਤ ਵਾਲੀ ਆ, ਤੁਸੀਂ ਦੇਖ ਸਕਦੇ ਆ। ਹਵਾਨਾ ਹਜੇ ਬਈ ਇਹਨੇ ਤਿਆਰ ਕਰਨਾ, ਹਜੇ ਬਈ ਹਵਾਨਾ ਦਾ ਸ਼ੁਰੂ ਹੋਇਆ, ਹਜੇ 10 ਦਿਨਾਂ ਦੀ ਕੱਚੀ ਆ।
ਹਾਂਜੀ, ਹਜੇ ਤਾਂ ਸ਼ੁਰੂ ਹੋਇਆ ਜੀ।
ਤੇ ਬਾਕੀ ਇਹ ਹਰਮੀਤ ਬਈ 10 ਦਿਨਾਂ ਉਹ ਰਹਿੰਦੇ ਆ ਕਿ ਹਜੇ 10 ਦਿਨਾਂ ਦੀ?
ਹਾਂ, 10 ਦਿਨ ਰਹਿੰਦੇ ਆ ਜੀ।
10 ਦਿਨ ਰਹਿੰਦੇ ਆ, 10 ਦਿਨ ਬਈ ਹਜੇ ਰਹਿੰਦੇ ਆ।
ਹਾਂਜੀ ਹਾਂਜੀ,
ਪਸ਼ੂ ਕੁਛ ਉੱਤੇ ਵੀ ਲੈ ਜਾਂਦਾ ਦਿਨ, 4-5 ਦਿਨ ਪਸ਼ੂ ਉੱਤੇ ਵੀ ਲੈ ਜਾਂਦਾ ਹੁੰਦਾ। ਬਾਕੀ ਹਵਾਨਾ ਇਹਨੇ ਹੁਣ ਤਿਆਰ ਕਰਨਾ ਸ਼ੁਰੂ ਕੀਤਾ ਬਈ, 10 ਦਿਨਾਂ 'ਚ ਤਾਂ ਇਹਨੇ ਹਵਾਨਾ ਕਿਤੇ ਦੀ ਕਿਤੇ ਲੈ ਜਾਣਾ ਕਰਮ ਵਾਲੀ ਨੇ। ਬਾਕੀ ਫੈਕਸ ਲੇਵੇ ਦੀਆਂ, ਇਹਦੇ 'ਚ ਬਈ ਮਟੈਟਸ ਦੀ ਵੀ ਨਹੀਂ ਕੋਈ ਸਮੱਸਿਆ ਆਉਂਦੀ ਗੀ।
ਬਾਕੀ ਫਿਕਸ ਲੈ ਦੇ ਦੀਆਂ ਜੀ।
ਤੁਸੀਂ ਇਹ ਲੇਵੇ ਦੇ ਵਿੱਚ ਮਟੈਟਸ ਦੀ ਘੱਟ ਸਮੱਸਿਆ ਆਉਂਦੀ, ਜਾਂ ਟੁੱਟ ਮਾਇਆ ਲੇਵਾ ਹੁੰਦਾ ਨਾ ਬਈ ਉਹਦੇ ਵਿੱਚ
ਐ ਜਿਵੇਂ ਮਰਜ਼ੀ ਥਣ, ਮੁੱਠੀ ਵਾਲਾ ਥਣ ਜੀ।
ਮੁੱਠਿਆ ਥਾਣਾ ਬਈ।
ਹਾਂ
ਬਾਕੀ ਹਜੇ ਬਈ ਥਾਨਾ ਉਸ ਹਿਸਾਬ ਨਾਲ ਇਹ ਤਿਆਰ ਕਰ ਜਾਣਾ, ਹਜੇ ਮੌਕੇ ਤੇ ਜਮਾਂ ਪੂਰਾ ਥਣ ਵਧੀਆ ਬਣਾ ਜਾਣਾ ਇਹਨੇ, ਤੁਸੀਂ ਦੇਖ ਸਕਦੇ ਆ। ਬਾਕੀ ਪਿੱਠ ਪੁੜ ਵੀ ਵੈੜ ਚੰਗੀ ਆ, ਵੈੜ ਬਈ ਦੋਨੇ ਹੀ ਵਜਨ ਵਾਲੀਆਂ ਵੈੜਾਂ, ਐ ਨਹੀਂ ਵੀ ਲਿੱਸੀਆਂ ਜਿਹੀਆਂ ਵੈੜਾਂ, ਵੈੜਾਂ ਬਹੁਤ ਸੋਹਣੀਆਂ, ਚਮਕ ਵਾਲੀਆਂ ਵੈੜਾਂ, ਜਾਤ ਵਾਲੀਆਂ ਵੈੜਾਂ ਬਈ ਤੁਸੀਂ ਦੇਖ ਸਕਦੇ ਆ।
ਹਾਂ, ਚਮਕ ਦਮਕ ਵਾਲੀਆਂ ਜੀ, ਐ ਨਹੀਂ।
ਤੇ ਮੂੰਹ ਮੱਥੇ ਵੀ ਤੁਸੀਂ ਦੇਖ ਸਕਦੇ ਆ ਬਈ ਜਾਤ ਵਾਲੀ ਵੈੜ ਆ, ਕੰਨ ਕੁੰਨ ਬਈ ਬਹੁਤ ਸੋਹਣਾ ਵੈੜਾਂ, ਦੋਨੋਂ ਵੈੜਾਂ ਸੋਹਣੀਆਂ ਬਾਈ। ਤੇ ਇਹਦੀ ਕੀ ਡਿਮਾਂਡ ਕਰਦੇ ਆ ਬਾਈ?
ਇਹ ਵੀ 85,000 ਹੈ ਜੀ।
ਇਹਦੀ ਵੀ 85,000।
ਹਾਂਜੀ ਹਾਂਜੀ,
ਤੇ ਜੇ ਕੋਈ ਕਹੇ ਬੰਦਾ ਮੈਂ ਜੋੜਾ ਹੀ ਲਿਜਾਣਾ, ਉਹਦਾ ਕੋਈ ਮਾਨਤਾਨ ਉਹੋ ਜਿਹਾ ਹੋ ਜਾਊਗਾ?
ਹਾਂ ਹਾਂ, ਮਾਨ ਤਾਨ ਪੂਰਾ ਹੋ ਜੂਗਾ ਜੀ।
ਠੀਕ ਹੈ, ਜੇ ਬਈ ਤੁਸੀਂ ਜੋੜਾ ਲਿਜਾਣਾ ਉਹੋ ਜਿਹਾ ਮਾਨਤਾਨ ਹੋ ਜਾਊਗਾ। ਤੇ ਮੁੱਲ ਬਾਈ ਨੇ ਇਹਦਾ ਵੀ 85,000 ਕੀਤਾ। ਤੇ ਇੱਕ ਬਾਈ ਹਰਮੀਤ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦੀ ਬਾਈ ਪਹਿਲਾਂ।
ਫੋਨ ਨੰਬਰ ਇਹ 9877432784, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਜੀ, ਤੇ ਵਾਂਦਰਾਂ ਦੇ ਰਾਹ ਤੇ ਆਪਣਾ ਘਰ ਹੈ ਜੀ।
ਠੀਕ ਹੈ, ਠੀਕ ਹੈ ਵੀਰੇ, ਠੀਕ ਆ।
ਹਾਂਜੀ, ਖੇਤਾਂ 'ਚ।
15 ਰਾਹ ਤੇ ਬਈ ਘਰ ਆ ਬਾਈ ਦਾ, ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਝੋਟੀਆਂ, ਆਜੋ ਚੱਲਦੇ ਆ ਆਪਾਂ ਉਧਰ। ਲੋ ਬਈ ਹੁਣ ਦਿਖਾਉਣੇ ਆ ਤੁਹਾਨੂੰ ਝੋਟੀਆਂ। ਝੋਟੀਆਂ ਕਾਹਦੀਆਂ ਬਾਈ, ਨਗੀਨੇ ਹੀ ਆ ਦੋ, ਬਹੁਤ ਸੋਹਣੀਆਂ ਝੋਟੀਆਂ। ਸਿੰਗ ਸੁੰਗ ਬਾਈ ਜਮਾਂ ਐ ਮੋੜੀ ਬੈਠੀਆਂ ਜਮਾਂ, ਕੁੰਡੇ ਸਿੰਗ ਆ ਜਮਾਂ। ਬਾਕੀ ਆਪਾਂ ਲੈ ਲੈਨੇ ਆ ਹਰਮੀਤ ਤੋਂ ਡਿਟੇਲ। ਇਹ ਕਿੰਨਵੇਂ ਸੂਏ ਸੂਣਾ ਬਾਈ ਹਰਮੀਤ ਇਹਨੇ?
ਇਹਨੇ ਬਾਈ ਜੀ ਦੂਜੇ ਸੂਏ ਸੂਣਾ ਜੀ।
ਠੀਕ ਆ, ਦੂਜੇ ਸੂਏ ਸੂਣਾ ਇਹਨੇ ਹੁਣ।
ਹਾਂਜੀ ਹਾਂਜੀ, ਪਹਿਲੇ ਸੂਏ 14 ਕਿਲੋ ਦਾ ਰਿਕਾਰਡ ਹੈ ਇਹਦਾ ਜੀ।
ਪਹਿਲੇ ਸੂਏ 14 ਕਿਲੋ ਦਾ, ਪਹਿਲੇ ਸੂਏ ਬਈ 14 ਕਿਲੋ ਦਾ ਰਿਕਾਰਡ ਆ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਇਹਦਾ ਸੀਮਨ ਵੀ ਮਾਲਕਾਂ ਨੇ ਅਰਜਨ ਕੁੰਗੜ ਦਾ ਦੱਸਿਆ ਵੀ ਭਰਾਇਆ ਵਾ।
ਠੀਕ ਹੈ, ਗਾਂ ਅੱਗੇ ਸੀ ਹੁਣ ਅਰਜਨ ਕੁੰਗੜ ਦਾ ਭਰਾ, ਅਰਜਨ ਕੁੰਗੜ ਦਾ ਬਾਈ ਸੀਮਨ ਭਰਾ ਵਾ।
ਹਾਂਜੀ ਹਾਂਜੀ ਹਾਂਜੀ,
ਗਾਂ ਹਵਾਨਾ ਹੋਣ ਨਹੀਂ ਦੇਖ ਤੁਸੀਂ ਦੇਖ ਸਕਦੇ ਹੋ। ਕਿੰਨੇ ਕੁ ਦਿਨਾਂ ਜੂ ਬਾਈ ਹਜੇ?
ਇਹ ਦਿਨ ਜੀ ਮਤਲਬ 5-4 ਦਿਨ ਲਊਗੇ ਹਜੇ ਜੀ।
5-3 ਦਿਨ ਦੀ ਕੱਚੀ ਹੈ।
ਹਾਂ, ਕਈ ਵਾਰ ਪਸ਼ੂ ਇੱਕ ਅੱਧਾ ਦਿਨ ਪਹਿਲਾਂ ਵੱਧ ਘੱਟ ਵੀ ਲੈ ਸਕਦਾ।
ਆਹੋ ਦਿਨ ਉੱਤੇ ਵੀ ਲਿਜਾ ਸਕਦਾ ਹਨਾ।
ਹਾਂ, 2 ਦਿਨ ਪਹਿਲਾਂ ਵੀ ਸੂ ਸਕਦਾ।
ਲੋ ਬਈ ਤੁਸੀਂ ਦੇਖ ਸਕਦੇ ਆ, ਝੋਟੀ ਬਹੁਤ ਸੋਹਣੀ ਆ ਬਈ, ਨਿੱਗਰ ਝੋਟੀ ਆ, ਤੁਸੀਂ ਦੇਖ ਸਕਦੇ ਹੋ ਪੂਰੀ ਵਜਨ ਵਾਲੀ ਝੋਟੀ। ਸਿੰਗ ਸੁੰਗ ਦੇਖੋ ਬਈ, ਸਿੰਗ ਸੁੰਗ ਜਮਾਂ ਕੁੰਡਾ ਸਿੰਗ ਆ ਬਈ, ਮੂੰਹ ਮੱਥੇ ਵੀ ਬਹੁਤ ਸੋਹਣੀ ਆ ਬਈ ਝੋਟੀ। ਤੇ ਬਾਕੀ ਗਾਂ
ਬਾਕੀ ਕੱਦ ਕੁੱਦ ਦੋਨੇ ਪੂਰੇ ਕੱਦ ਵਾਲੀਆਂ ਝੋਟੀਆਂ ਜੀ।
ਕੱਦ ਵੀ ਤੁਸੀਂ ਦੇਖਦੇ ਆ ਬਾਈ ਦੇ ਮੋਢਿਆਂ ਦੇ ਉੱਤੋਂ ਹੀ ਜਾਂਦੀਆਂ ਬਈ ਦੋਨੇ।
ਹਾਂ ਹਾਂ, ਬਾਕੀ ਸਾਫ ਸੁਥਰੀਆਂ, ਠੰਡੀ ਸੀਲ ਹੈ ਜੀ ਐ ਨਹੀਂ।
ਠੰਡੀ ਸੀਲ ਪੂਰੀ ਆ ਬਈ, ਤੁਸੀਂ ਦੇਖਦੇ ਗਾਈਆਂ ਹਾਰ ਕੀ ਗਾਈਆਂ ਨੂੰ ਖੜੀ ਆ ਬਈ ਜਮਾਂ, ਭੋਰਾ ਨਹੀਂ ਹਿਲ ਜੁਲ ਕੀਤੀ।
ਹਾਂ ਗਾਂ, ਹਾਂ ਜਿਵੇਂ ਬਟਨ ਵਾਲਾ ਲਿਆ ਜੀ।
ਹਵਾਨਾ ਤੁਸੀਂ ਦੇਖ, ਹਵਾਨਾ ਬਾਕੀ ਬਈ ਹਜੇ ਇਹਨੇ ਤਿਆਰ ਕਰਨਾ, ਹਵਾਨਾ ਇਹਨੇ ਪੂਰਾ ਝੋਟੀ ਦਾ ਕਰ ਜਾਣਾ।
ਹਾਂਜੀ,
ਬਾਹਰ ਤੋਰ ਦੀ ਬਈ ਹਰਮੀਤ, ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ।
ਤੋਰ ਦਿੰਦੇ।
ਬਾਕੀ ਵੀ ਲਿੱਸੀ ਜਿਹੀ ਭਾਂ ਉੱਤੇ ਮੰਜਾ ਡਾਲ ਕੇ ਝੋਟੀ ਇੰਨੀ ਨਿੱਗਰ ਆ ਬਈ, ਆਪਾਂ ਦੇਖ ਕਹਿ ਸਕਦੇ ਆ। ਤੇ ਬਾਕੀ ਤੁਹਾਨੂੰ ਤੋਰਾ ਦਿਖਾਉਂਦੇ ਆ, ਪੈਟ ਪੂੜੇ ਦੀ ਵੀ ਚੰਗੀ ਹੈ ਝੋਟੀ, ਤੁਸੀਂ ਦੇਖ ਸਕਦੇ ਆ ਬਈ। ਇਹ ਵੀ ਗਾਂ ਚੰਗੇ ਬਾਈ ਨੂੰ ਆ, ਬਾਈ ਉਹਨਾਂ ਵੀ ਆਪਾਂ ਨੂੰ ਉਹਨਾਂ ਨੇ ਇਹ ਨਹੀਂ ਦੱਸਿਆ ਵੀ ਇਹ ਕਿਹੜੇ ਸੀਮਨ ਦੀ ਹੈ। ਤੇ ਗਾਂ ਅਰਜਨ ਕੁੰਗੜ ਦਾ ਵੀ ਗਾਂ ਸੀਮਨ ਲੱਗਿਆ ਵਾ, ਤੇ ਹਜੇ ਬਈ 5 ਦਿਨ ਲੈ ਜੂਗੀ ਬਾਈਆਂ ਦਾ ਵੀ, 5 ਦਿਨ ਰਹਿੰਦੇ ਆ ਹਜੇ। ਤੇ ਬਾਕੀ ਪਸ਼ੂ ਦਾ ਵੀ ਆਪਦੇ ਹੁੰਦਾ ਹਨਾ।
ਠੰਡੀ ਸੀਲ ਹੈ ਜੀ, ਉਵੇਂ ਐ ਨਹੀਂ ਲੂਤ ਜੀ ਨਹੀਂ।
ਲਓ ਬਈ ਦੇਖ ਸਕਦੇ ਆ ਤੁਸੀਂ, ਸਿੰਗ ਸੁੰਗ ਦੇਖੋ ਬਈ ਬਹੁਤ ਸੋਹਣਾ ਹੈ, ਹਵਾਨਾ ਹੋਣਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ ਕਰਮਾਂ ਵਾਲੀ। 5 ਦਿਨਾਂ ਦੀ ਕੱਚੀ ਹੈ, ਬਾਕੀ ਦਿਨ ਉੱਤੇ ਵੀ ਲਿਜਾ ਸਕਦੀ ਹੈ, ਪਹਿਲਾਂ ਵੀ ਸੂ ਸਕਦੀ ਹੈ, ਦਿਨ ਉੱਤੇ ਵੀ ਲਿਆ, ਬਾਕੀ ਹਵਾਨਾ ਵੀ ਇਹਨੇ ਪੂਰਾ ਤਿਆਰ ਕਰ ਜਾਣਾ ਤੁਸੀਂ ਦੇਖ, ਹਵਾਨਾ ਹੋਣਾ ਬਹੁਤ ਸੋਹਣਾ ਬਈ ਕਰਮਾਂ ਵਾਲੀ ਦਾ।
ਬਾਕੀ ਠੋਸ ਲੇਵੇ ਦੀ ਹੈ ਜੀ।
ਤੇ ਕੀ ਡਿਮਾਂਡ ਕਰਦੇ ਆ ਬਈ ਹਰਮੀਤ ਆਪਾਂ ਇਹਦੀ?
ਇਹਦਾ ਜੀ 1,42,000 ਹੈ ਜੀ ਲੈਣ ਦੇਣ ਦਾ।
1,42,000 ਮਾਨਤਾਨ ਹੋ ਜੂਗਾ ਮੌਕੇ।
ਹਾਂਜੀ ਹਾਂਜੀ, ਮਾਨ ਤਾਨ ਹੋ ਜੂ ਜੀ।
1,42,000 ਰੁਪਇਆ ਬਾਈ ਨੇ ਬਈ ਡਿਮਾਂਡ ਕੀਤੀ ਆ।
ਹਾਂਜੀ,
ਗਾਂ ਸੀਮਨ ਵੀ ਚੰਗਾ, ਜੇ ਤੁਸੀਂ ਗਾਂ ਬਈ ਬਰੀਡ ਤੇ।
ਬਹੁਤ ਚੰਗਾ ਜਾਨਵਰ ਆ ਜੀ, ਐ ਨੀ ਗੱਲ ਵੀ ਆਪਾਂ ਐਵੇਂ ਰੁਪਈਏ ਮੰਗ ਲਏ, ਬੰਦਾ ਪਾਸੇ ਆਸੋਂ ਪਤਾ ਕਰਕੇ ਆਵੇ ਵੀ ਇਹੋ ਜਿਹੇ ਜਾਨਵਰ ਦੇ ਕੀ ਡਿਮਾਂਡ ਰੇਟ ਚੱਲ ਰਿਹਾ।
ਹਾਂ ਠੀਕ ਹੈ ਬਈ। ਉਹ ਬਈ ਆਪਾਂ ਨੂੰ ਬਾਕੀ ਜਿਹੜੇ ਬੰਦੇ ਨੂੰ ਨੌਲੇਜ ਆ ਉਹ ਬੰਦੇ ਨੂੰ ਪਤਾ ਲੱਗ ਹੀ ਜਾਂਦਾ ਹਨਾ ਵੀ ਕਿਹੜਾ ਪਸ਼ੂ ਕਿਵੇਂ ਹੋ ਜਾ ਹਨਾ।
ਹਾਂ ਹਾਂ,
ਤੇ ਬਾਕੀ ਦੁੱਧ ਕਿੰਨਾ ਦੱਸਿਆ ਸੀਗਾ ਪਹਿਲੇ ਸੂਏ?
ਦੁੱਧ 14 ਕਿਲੋ ਪਹਿਲੇ ਸੂਏ ਦਾ ਰਿਕਾਰਡ ਹੈ ਜੀ, 15 ਤੋਂ 16 ਕਿਲੋ ਦੁੱਧ ਚਾਹੀਦਾ ਜੀ ਇਹਨੂੰ ਦੇਣਾ।
ਪਹਿਲੇ ਸੂਏ ਬਈ 14 ਕਿਲੋ ਦੁੱਧ ਚੰਗਾ ਪਸ਼ੂ ਹੀ ਦਿੰਦਾ ਹੁੰਦਾ, ਚੰਗੇ ਬਰੀਡ ਵਾਲਾ ਪਸ਼ੂ ਹੀ ਦਿੰਦਾ ਹੁੰਦਾ।
ਬਾਕੀ ਹਾਂ,
ਪਹਿਲੇ ਸੂਏ 14 ਕਿਲੋ ਦੁੱਧ ਕਹਿਣਾ ਬਹੁਤ ਵੀ ਯਾਨੀ ਕਿ ਹੁੰਦਾ ਹੈਗਾ 14 ਕਿਲੋ ਦੁੱਧ ਪਹਿਲੇ ਸੂਏ। ਬਾਕੀ ਹਵਾਨਾ ਹੋਣਾ ਦੇਖੋ, ਹਾਂ ਖੁੱਲੇ ਅੰਗਾਂ ਪੈਰਾਂ ਦੀ ਬਈ ਤੁਸੀਂ, ਬਾਕੀ ਤੁਸੀਂ ਮਗਰ ਪਿੱਛੋਂ ਦੇਖੋ ਪਿੱਠ ਪੂਰਾ ਐ ਮੰਜੇ ਇੰਨੀ ਚੌੜੀ ਪਈ ਆ ਬਈ ਮੱਝ, ਤੁਸੀਂ ਦੇਖ ਸਕਦੇ ਆ।
ਬਾਕੀ ਮੱਝ ਵੀ ਦੱਸ ਦੇ ਜਿੰਨਾ ਦੁੱਧ ਦਿੱਤਾ ਹੋਊਗਾ। ਹਾਂ ਹਾਂਜੀ,
ਸਿੰਗ ਸੁੰਗ ਬਹੁਤ ਸੋਹਣਾ ਬਈ। ਬਾਕੀ ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰਨੇ ਆ। ਬਾਕੀ ਗਾਂ ਸੀਮਨ ਵੀ ਬਈ ਚੰਗਾ ਇਹਦੇ ਲੱਗਿਆ ਵਾ ਗਾਂ, ਜੇ ਤੁਸੀਂ ਬਰੀਡ ਤੇ ਕੰਮ ਕਰਨਾ। ਤੇ ਬਾਕੀ ਆ ਚੱਲਦੇ ਆਪਾਂ ਦੂਜੀ ਝੋਟੀ ਵੱਲ। ਝੋਟੀ ਬਈ ਇਹ ਵੀ ਝੋਟੀ ਬਈ ਇੱਕ ਦੂਜੇ ਤੋਂ ਸਿਰੇ ਦੀ ਆ, ਦੋਨੇ ਝੋਟੀਆਂ ਇੱਕ ਦੂਜੇ ਨੂੰ ਮਾਤ ਪਾਉਣੀਆਂ। ਬਾਕੀ ਆਹ ਦੇਖੋ ਵੀ ਤੁਸੀਂ ਝੋਟੀ, ਕੱਦ ਕਾਠ ਵੇਖੋ ਬਈ ਝੋਟੀ ਦਾ, ਤੇ ਵੇਲਵਾਡੀ ਬਹੁਤ ਬਈ ਕਿਆ ਬਾਤਾਂ ਹੀ ਆ ਝੋਟੀ ਦੀਆਂ। ਸਿੰਗ ਸੁੰਗ ਦੇਖੋ ਬਈ ਤੁਸੀਂ, ਬਹੁਤ ਸੋਹਣਾ ਝੋਟੀ ਦਾ। ਬਾਕੀ ਹਵਾਨਾ
ਬਾਕੀ ਭਾਰ ਦੀ ਆਪਣੀ ਦੋਨਾਂ ਦੇ ਅਗਲੇ ਦੇ ਘਰ ਤੱਕ ਕਰਾਂ ਜ਼ਿੰਮੇਵਾਰੀ ਹੋਊਗੀ, ਪਿੱਛਾ ਵੀ ਭਰ ਜਾਣ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ
ਭਾਰ ਦੀ ਤਾਂ ਬਈ ਆਪਾਂ ਪਹਿਲਾਂ ਵੀ ਬਾਈ ਕੋਲੇ ਆਪਾਂ ਵੀਡੀਓ ਬਣਾਉਂਦੇ ਰਹਿੰਦੇ ਆ, ਬਾਈ ਪਹਿਲਾਂ ਵੀ ਆਪਾਂ ਨੂੰ ਵੀ ਫੁੱਲ ਗਾਰੰਟੀ ਦਿੰਦਾ ਹੁੰਦਾ ਭਾਰ ਤੋਂ ਤਾਂ, ਬਈ ਯਾਨੀ ਭਾਰ ਭੂਰ ਵੀ ਆਪਣੀ ਗਾਰੰਟੀ ਹੈ ਪਸ਼ੂ ਦੀ।
ਹਾਂ ਹਾਂਜੀ ਹਾਂ, ਇਹਨੇ 15 ਤੋਂ 16 ਕਿਲੋ ਪਲੂਨ ਨੇ ਦੁੱਧ ਦਿੱਤਾ ਜੀ, ਦੂਜਾ ਸੂਆ ਇਹ।
ਠੀਕ ਹੈ ਵੀਰੇ। ਦੂਜੇ ਸੂਏ ਸੂਣਾ ਹੋਣਾ ਇਹਨੇ।
ਹਾਂਜੀ ਹਾਂਜੀ, ਇਹ ਵੀਰੇ 8 ਦਿਨ ਲਊਗੀ ਜੀ।
ਤੇ ਇਹ ਕਿੰਨੇ ਕੁ ਦਿਨ ਲੈ ਜੂ ਤੇ ਬਈ? 8 ਦਿਨ ਲੈ ਜੂ ਹੈ।
ਹਾਂਜੀ,
8 ਦਿਨਾਂ ਦੀ ਬਈ ਕੱਚੀ ਆ ਹਜੇ, ਤੁਸੀਂ ਦੇਖ ਸਕਦੇ ਆ। ਵਾਲ ਢਿੱਲਾ ਵੇਖੋ ਬਈ ਹਵਾਨੇ ਦੇ ਵਿੱਚ ਹਜੇ ਹਵਾਨਾ ਇਹਨੇ ਕਰਮਾਂ ਵਾਲੀਆਂ ਹਜੇ ਹੋਰ ਤਿਆਰ ਕਰਨਾ ਬਈ, ਤੁਸੀਂ ਦੇਖ ਸਕਦੇ ਆ। ਥਣ ਥੁਣ ਬਹੁਤ ਸੋਹਣਾ ਲੱਗਿਆ ਬਈ ਕਰਮ।
ਬਾਕੀ ਰੰਗ ਰੁੰਗ ਬਹੁਤ ਕਾਲਾ ਨਜਾਇਜ਼ ਹੈ ਜੀ, ਲੇਵੇ ਤੇ ਨਾੜਾਂ ਨੂੜਾਂ ਬਹੁਤ ਚੰਗਾ, ਥਣ ਥੁਣ ਬਹੁਤ ਚੰਗਾ।
ਬਾਕੀ ਮਿਲਕ ਵੇਨ ਤੇ ਬਾਕੀ ਯਾਰ ਬਈ ਮੈਂ ਤਾਂ ਕੱਦ ਤੁਸੀਂ ਦੇਖ ਸਕਦੇ ਆ ਵੀ ਚੰਗੀ ਵਹਿੜ ਜਿੱਡਾ ਕੱਦ ਆ ਬਈ, ਤੁਸੀਂ ਦੇਖ ਸਕਦੇ ਆ। ਗਾਵਾਂ ਤੋਂ ਵੀ ਉੱਚੀ ਆ ਬਈ ਝੋਟੀ। ਸਿੰਗ ਸੁੰਗ ਦੇਖੋ ਬਈ, ਸਿੰਗ ਸੁੰਗ ਬਹੁਤ ਸੋਹਣਾ।
ਲਓ ਬਈ, ਥਣ ਤੁਹਾਨੂੰ ਦੇਖੋ ਤੁਸੀਂ, ਥਣ ਬਾ ਤੋਰ ਦੀ ਬਈ ਤੇ। ਬਾਕੀ ਪਿੱਠ ਪੁੜੇ ਦੀ ਵੀ ਚੰਗੀ ਆ, ਵੇਲ ਤੇ ਕੱਦ ਕਾਠ ਵੀ ਬਾਈ ਦਾ ਮੋਢੇ ਉੱਤੋਂ ਦੀ ਜਾਂਦੀ ਆ ਬਈ ਝੋਟੀ। ਬਾਕੀ ਤੁਸੀਂ ਦੇਖ ਸਕਦੇ, ਬਾਕੀ ਤੋਰਾ ਦਿਖਾ ਦਿੰਦੇ ਆ ਤੁਹਾਨੂੰ। ਸਿੰਗ ਸੁੰਗ ਬਹੁਤ ਸੋਹਣਾ ਬਈ ਝੋਟੀ ਦਾ। ਦੇਖੋ ਬਈ, ਹਵਾਨਾ ਹਵੂਨਾ ਤੁਸੀਂ ਦੇਖ ਸਕਦੇ ਆ। ਇਹ ਕਿੰਨੇ ਦਿਨ ਕਿਹਾ ਸੀ ਮਿੱਤੇ ਬਈ?
8 ਦਿਨ ਲਊਗੀ।
ਹੈਂ?
8 ਦਿਨ।
ਠੀਕ ਆ, 8 ਦਿਨ ਲੈ ਜੂਗੀ। ਬਾਕੀ ਬਈ ਉੱਤੇ ਆਪਾਂ ਕਹਿ ਨਹੀਂ ਸਕਦੇ ਵੀ ਕਿੰਨੇ ਦਿਨ ਲੈ ਜਾਣੀ ਆ। ਤੁਸੀਂ ਹਵਾਨਾ ਦੇਖ ਸਕਦੇ ਹੋ ਵੀ ਹਵਾਨਾ ਇਹਨੇ ਹਜੇ ਤਿਆਰ ਕਰ ਜਾਣਾ ਹੋਰ, ਜਿਸ ਹਿਸਾਬ ਨਾਲ ਦਿਨ ਇਹਦੇ ਬਾਕੀ ਆ। ਬਾਕੀ ਝੋਟੀ ਸੋਹਣੀ ਆ ਵੀ ਤੁਸੀਂ ਦੇਖ ਸਕਦੇ ਆ। ਸਿੰਗ ਸੁੰਗ ਪੂਰਾ ਬਈ ਕੁੰਡਾ। ਤੇ ਇਹਦੇ ਬਈ ਸੀਮਨ ਦਾ ਦੱਸਿਆ ਮਾਲਕਾਂ ਨੇ ਕੁਛ?
ਨਹੀਂ, ਇਹਦਾ ਨਹੀਂ ਪੁੱਛਿਆ ਜੀ ਐਵੇਂ ਆਪਾਂ।
ਬਾਕੀ ਬਈ ਜਿਸ ਹਿਸਾਬ ਨਾਲ ਨਾ ਝੋਟੀ ਆ, ਉਸ ਹਿਸਾਬ ਨਾਲ ਵੀ ਇਹਦੇ ਵੀ ਸੀਮਨ ਚੰਗਾ ਹੀ ਲਵਾਇਆ ਹੋਊਗਾ ਬਾਈ ਨੇ।
ਹਾਂ, ਚੰਗਾ ਹੀ ਸੀਮਨ ਚੰਗੇ।
ਜਿਸ ਹਿਸਾਬ ਨਾਲ। ਲੋ ਬਈ, ਖੜੀ ਦੱਸਦੀ ਆ ਬਈ ਝੋਟੀ। ਦੇਖੋ ਬਈ, ਪਿੱਠ ਪੁੜੇ ਦੀ ਬਹੁਤ ਸੋਹਣੀ ਆ ਬਈ ਝੋਟੀ, ਤੁਸੀਂ ਦੇਖ ਸਕਦੇ ਆ। ਮੂੰਹ ਮੱਥੇ ਦੀ ਬਈ ਸੋਹਣੀ ਆ। ਬਾਕੀ ਉਹ ਲੱਥ ਲੱਥ ਹੋਈ ਨਹੀਂ ਕਰਦੀ ਬਈ, ਉਹ ਝੋਟੀ ਸੋਹਣੀ ਆ। ਬਾਕੀ ਕੱਦ ਕਾਠ
ਹਵਾਨਾ ਜੀ ਬਹੁਤ ਚੰਗਾ ਹਲੇ ਹਵਾਨਾ।
ਹਵਾਨਾ ਬਾਕੀ ਬਈ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹਨੇ ਤਿਆਰ ਕਰਨਾ ਹਵਾਨਾ ਹਜੇ।
ਹਾਂ, ਇਹ ਤਾਂ ਲਾਉਣ ਹੀ ਸ਼ੁਰੂ ਕਰਿਆ ਇਹਨੇ।
ਹਾਂ, ਦੇਖੋ ਬਈ, ਹਵਾਨਾ ਤੁਸੀਂ ਦੇਖ ਸਕਦੇ ਆ। ਧੱਕ ਧੁੱਕ ਇਹਨੇ ਬਹੁਤ ਸੋਹਣੀ ਬਣਾ ਜਾਣੀ ਆ ਵੀ ਤੁਸੀਂ ਦੇਖ ਸਕਦੇ ਆ। ਥਣ ਥੁਣ ਬਹੁਤ ਸੋਹਣਾ ਝੋਟੀ ਦਾ। ਤੇ ਮਿੱਤੇ ਬਾਈ, ਇਹ ਕੀ ਡਿਮਾਂਡ ਕਰਦੇ ਆਪਾਂ ਇਹਦੀ?
ਇਹਦਾ ਜੀ 1,32,000 ਰੁਪਏ ਜੀ।
1,32,000।
ਹਾਂਜੀ।
ਮਾਣ ਤਾਨ ਹੋ ਜਾਊਗਾ ਮੌਕੇ ਤੇ?
ਮਾਣ ਤਾਨ ਥੋੜਾ ਬਹੁਤ ਹੋ ਜਾਊਗਾ ਜੀ।
ਠੀਕ ਆ। ਤੇ ਜੇ ਕਿਸੇ ਨੇ ਆਪਾਂ ਦੋਨੇ ਝੋਟੀਆਂ ਹੀ ਬਾਈ ਨੇ ਕਿਸੇ ਨੇ ਸ਼ੌਕੀਨ ਬੰਦਾ ਹੁੰਦਾ ਵੀ ਹਨਾ, ਤੇ ਲੈਣੀਆਂ ਤੇ ਉਹਦਾ ਫਿਰ ਉਹੋ ਜਿਹਾ ਮੁੱਲ ਹੋਊ?
ਹਾਂਜੀ, ਹਾਂ, ਉਹਦੇ ਉਹ ਹੋ ਜਾਊ।
ਛੋੜ ਛੱਪਾ ਹੋ ਜਾਊਗਾ ਚੰਗਾ?
ਛੋੜ ਛੱਪਾ ਚੰਗਾ।
ਠੀਕ ਆ। ਲਓ ਬਾਈ, ਬਾਈ ਨੇ ਤੁਹਾਨੂੰ ਮੁੱਲ ਦੱਸਤਾ ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੁਸੀਂ ਜੇ ਕੋਈ ਹੋਰ ਗੱਲਬਾਤ ਕਰਨੀ ਹੈ, ਬਾਈ ਨਾਲ ਫੋਨ ਤੇ ਵੀ ਕੰਟੈਕਟ ਕਰ ਸਕਦੇ ਆ। ਤੇ ਬਈ ਵਹਿੜਾਂ ਤੇ ਦੋਨੇ ਝੋਟੀਆਂ ਬਈ ਨਗੀਨੇ ਹੀ ਆ ਚਾਰੇ। ਤੇ ਬਾਕੀ ਤੁਸੀਂ ਬਾਈ ਨਾਲ ਕਰੋ ਗੱਲਬਾਤ, ਰਲਾਓ ਸੌਦਾ। ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਬਈ ਜੋ ਚੰਗੀ ਚੀਜ਼ ਚੰਗੇ ਕਿਸਾਨ ਭਰਾ ਤੱਕ ਜਾ ਸਕੇ। ਤੇ ਇੱਕ ਮੇਰਾ ਭਰਾ ਚੈਨਲ ਨੂੰ ਇਦਾਂ ਹੀ ਪਿਆਰ ਕਰਦੇ ਰਹੋ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।